ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਵਿੱਚ ਤੁਹਾਡਾ। ਤੇ ਅੱਜ ਆਪਾਂ ਫੇਰ ਤੁਹਾਡੇ ਵਾਸਤੇ ਨਿਊ ਕਲੈਕਸ਼ਨ ਲੈ ਕੇ ਆਏ ਹਾਂ। ਜਿਹੜੇ ਅੱਜ ਦੇ ਆਪਾਂ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਉਹ ਬਹੁਤ ਜ਼ਿਆਦਾ ਪੜਤੇ ਵਾਲੇ ਨੇ। ਕਈ ਸਾਰੇ ਸੂਟ ਅੱਜ ਆਪਣੇ ਕੋਲੇ ਦੁਪੱਟਾ ਸੂਟ ਨੇ, ਕਈ ਤਾਂ ਆਪਣੇ ਕੋਲੇ ਮਸਲੀਨ ਮਸਲੀਨ ਦੇ ਦੁਪੱਟਾ ਸੂਟ ਆਏ ਨੇ, ਨਿਊ ਕਲੈਕਸ਼ਨ ਆਈ ਹੈ, ਤੇ ਕਈ ਆਪਣੇ ਕੋਲੇ ਪਿਓਰ cotton ਦੇ ਸੂਟ ਆਏ ਨੇ। ਬਹੁਤ ਹੀ ਸੋਹਣੀ ਵੈਰਾਈਟੀ ਹੈ ਤੇ ਤੁਸੀਂ ਵੀਡੀਓ ਸ਼ੁਰੂ ਤੋਂ ਲੈ ਕੇ ਸਾਰੀ ਐਂਡ ਤੱਕ ਦੇਖਣਾ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਸੋਹਣੀਆਂ ਸੋਹਣੀਆਂ ਵੀਡੀਓ ਅਸੀਂ ਪਾਉਂਦੇ ਰਹਿੰਦੇ ਹਾਂ, ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਜਾਇਆ ਕਰੂ। ਤੇ ਚੈਨਲ ਤੇ ਨਵੇਂ ਆਉਣ ਆਉਣ ਵਾਲੇ ਭੈਣ ਭਰਾਵਾਂ ਨੂੰ ਆਪਣੀ ਲੋਕੇਸ਼ਨ ਜ਼ਰੂਰ ਦੱਸ ਦਿੰਦੇ। District Bathinda, ਮੌੜ ਮੰਡੀ ਦੇ ਨੇੜੇ ਆਪਣੀ ਮਠਾੜੂ ਸ਼ਾਪ ਰਹਿ ਜਾਂਦੀ ਹੈ, ਜਿੱਥੇ Maisar khana ਪਿੰਡ ਆ, ਉੱਥੇ ਆਪਣੀ ਇੱਕ ਮਿਸਤਰੀਆਂ ਦੀ ਦੁਕਾਨ ਹੈ ਤੇ dera baba punjab ਦੇ ਨੀਅਰ ਹੈ ਜਿਹੜੀ ਸਾਡੀ ਸ਼ਾਪ ਹੈ, ਇੱਕ ਭੀੜੀ ਗਲੀ ਦੇ ਵਿੱਚ ਹੈਗੀ। ਤੇ ਆਪਣੀ ਜਦੋਂ ਤੁਸੀਂ ਦੁਕਾਨ ਦੇ ਉੱਤੇ ਵਿਜ਼ਿਟ ਕਰਨਾ, ਇੱਕ ਫੋਨ ਕਾਲ ਕਰਨੀ ਜ਼ਰੂਰੀ ਹੈ। ਫੋਨ ਕਾਲ ਕਰਨਾ ਨਹੀਂ ਭੁੱਲਣਾ ਤੁਸੀਂ। ਨੰਬਰ ਆਪਣਾ ਸਕਰੀਨ ਤੇ ਦਿੱਤਾ ਹੋਇਆ। ਆਪਾਂ ਨਿਊ ਕਲੈਕਸ਼ਨ ਲੈ ਕੇ ਆਏ ਹਾਂ। ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਰਲ ਕੇ ਦੇਖਦੇ ਹਾਂ। ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਵੀਡੀਓ ਦੇਖਣੀ ਹੈ ਤੇ ਨਾਲ ਦੀ ਨਾਲ ਸੋਹਣੇ ਸੋਹਣੇ ਕਮੈਂਟ ਕਰਨੇ ਆ ਤੇ ਨਾਲ ਦੀ ਨਾਲ ਤੁਸੀਂ ਸ਼ੇਅਰ ਕਰਨੀ ਹੈ ਵੀਡੀਓ ਸਾਰੇ ਰਿਸ਼ਤੇਦਾਰੀਆਂ 'ਚ, ਕਿਉਂਕਿ ਸੌਦੇ ਜਿਹੜੇ ਆਪਾਂ ਬਹੁਤ ਪੜਤੇ ਵਾਲੇ ਲੈ ਕੇ ਆਏ ਆ। ਤੇ ਅੱਜ ਆਪਾਂ ਲੈ ਕੇ ਆਏ ਮਸਲੀਨ ਦੁਪੱਟਾ। ਆਪਣੇ ਕੋਲ ਦੋ ਰੇਟਾਂ ਵਾਲੇ ਜਿਹੜਾ ਮਸਲੀਨ ਦੁਪੱਟਾ ਹੋਊਗਾ, ਇੱਕ ਆਪਾਂ ਤੁਹਾਨੂੰ ਦੇਵਾਂਗੇ ਛੇ ਸੌ ਪਚਾਸੀ ਰੁਪਈਆਂ ਦੇ ਵਿੱਚ, ਇੱਕ ਮਸਲੀਨ ਦੁਪੱਟਾ ਆਪਾਂ ਤੁਹਾਨੂੰ ਦੇਵਾਂਗੇ ਸਾਢੇ ਛੇ ਸੌ ਦੇ ਵਿੱਚ। ਦੋ ਤਰ੍ਹਾਂ ਦੀ ਵੈਰਾਈਟੀ ਜਿਹੜੀ ਆਈ ਹੈ ਆਪਣੇ ਕੋਲੇ, ਬਹੁਤ ਹੀ ਸੋਹਣੀ ਹੈ। ਤੇ ਆਪਾਂ ਕਈ ਇੱਕ ਅੱਧਾ ਸੂਟ ਤੁਹਾਨੂੰ ਖੋਲ ਕੇ ਦਿਖਾਇਆ ਕਰਾਂਗੇ, ਕਿਉਂਕਿ ਆਪਣੇ ਕੋਲੇ ਕੁਆਂਟਿਟੀ ਦੇ ਵਿੱਚ ਮਾਲ ਬਹੁਤ ਆਇਆ। ਆ ਲਓ ਜੀ, ਇਹ ਇਹਦਾ ਦੁਪੱਟਾ ਸੀਗਾ ਮਸਲੀਨ ਦਾ, ਬਹੁਤ ਖੁੱਲਾ ਸਾਈਜ਼ ਸੀਗਾ ਤੇ ਆਲ ਓਵਰ ਪੰਜ ਮੀਟਰ ਕੱਪੜਾ ਇਹਦੇ ਨਾਲ ਜਿਹੜਾ ਤੁਹਾਨੂੰ ਮਿਲੂਗਾ। ਕੱਪੜਾ ਵੀ ਜਿਹੜਾ ਇੱਕ ਵਧੀਆ ਪ੍ਰੀਮੀਅਮ ਕੁਆਲਿਟੀ ਦਾ ਹੋਊਗਾ, ਬਹੁਤ ਹੀ ਟੌਪ ਦਾ। ਤੇ ਇਹਦੇ ਰੰਗ ਕਲਰ ਜਿਹੜੇ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹਦੇ 'ਚ ਬਹੁਤ ਹੀ ਸੋਹਣੇ ਜਿਹੜੇ ਰੰਗ ਆਏ ਨੇਗੇ ਤੇ ਇਸ ਤਰ੍ਹਾਂ ਦੇ ਜਿਹੜੇ ਕਲਰ ਆਪਣੇ ਕੋਲੇ ਅਵੇਲੇਬਲ ਨੇ, ਬਹੁਤ ਸੋਹਣੇ ਇਹਦੇ ਕਲਰ ਨੇਗੇ ਸਾਰੇ। ਤੇ ਜੇ ਕਿਸੇ ਭੈਣ ਭਰਾ ਨੇ sale ਕਰਨ ਵਾਸਤੇ ਆਪਣੇ ਕੋਲੋਂ ਮਾਲ ਲੈਣਾ ਹੈ ਤੇ ਉਹ ਉਹਦਾ ਅਲੱਗ ਰੇਟ ਹੈ ਉਹਨਾਂ ਨੂੰ ਲੱਗੂਗਾ। ਇਹ ਸਾਡਾ ਜਿਹੜਾ ਰੇਟ ਆ, ਉਹ ਰਿਟੇਲ ਦਾ ਰੇਟ ਹੈ, ਹੋਲਸੇਲ ਦੇ ਰੇਟ ਉਹਨਾਂ ਨੂੰ ਮਾਲ ਦੇ ਲੱਗਣਗੇ। ਤੇ ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਤੁਸੀਂ ਇੱਕ ਵਾਰੀ ਫੋਨ ਕਾਲ ਕਰਕੇ ਆਪਣੇ ਨਾਲ ਸੰਪਰਕ ਬਣਾ ਲਿਓ। ਤੇ ਸਾਰੇ ਜਿਹੜੇ ਕਲਰ ਰੰਗ ਨੇ ਬਹੁਤ ਸੋਹਣੇ ਆਏ ਨੇ। ਆ ਨਾਲ ਦੀ ਨਾਲ ਤੁਸੀਂ ਚੱਕ ਲਿਆ ਕਰੋ। ਆ ਲਓ ਜੀ, ਇਹ ਜਿਹੜੇ ਕਲਰ ਡਿਜ਼ਾਈਨ ਨੇ ਸਾਰੇ ਡਿਜੀਟਲ ਪ੍ਰਿੰਟ ਨੇ। ਆ ਵੀ ਚੱਕ ਲਓ। ਤੇ ਦੁਪੱਟੇ ਵੀ ਇਹਨਾਂ ਦੇ ਨਾਲ, ਇਹਨਾਂ ਦਾ ਸਾਈਜ਼ ਜਿਹੜਾ ਦੁਪੱਟਿਆਂ ਦਾ ਹੈਗਾ, ਇਹ ਢਾਈ ਢਾਈ ਮੀਟਰ ਦਾ ਸਾਈਜ਼ ਪੂਰਾ ਖੁੱਲਾ ਦੁਪੱਟਿਆਂ ਦਾ ਹੈਗਾ, ਮਸਲੀਨ ਦਾ, ਪਿਓਰ ਮਸਲੀਨ ਦਾ ਇਹ ਦੁਪੱਟਾ। ਤੇ ਡਿਜ਼ਾਈਨ ਜਿਹੜੇ ਬਹੁਤ ਸੋਹਣੇ ਅੱਜ ਆਪਣੇ ਕੋਲੇ ਅਵੇਲੇਬਲ ਨੇਗੇ। ਤੇ ਇਹਦੇ ਜਿਹੜੇ ਕਲਰ ਡਿਜ਼ਾਈਨ ਨੇ ਸੂਟਾਂ ਦੇ, ਉਹ ਵੀ ਸਾਰੇ ਡਿਜੀਟਲ ਨੇ ਇੱਕ ਨਾਲ ਦੇ ਤੁਹਾਨੂੰ। ਕਿਉਂ ਮੇਰੇ ਮੈਂ ਇੱਕ ਪਹਿਲਾ ਵੀਡੀਓ ਜਿਹੜੀ ਪਾਈ ਸੀਗੀ ਮਸਲੀਨ ਦੇ ਸੂਟਾਂ ਦੀ, ਉਹਦਾ ਮੈਨੂੰ ਬਹੁਤ ਹੀ ਤੁਹਾਡਾ ਪਿਆਰ ਮਿਲਿਆ ਤੇ ਮੇਰੇ ਹਜੇ ਬਹੁਤ ਸਾਰੇ ਮੈਸੇਜ ਜਿਹੜੇ ਪੈਂਡਿੰਗ ਪਏ ਨੇ ਉਹਨਾਂ ਨੂੰ ਸੂਟ ਦੇਣ ਵਾਲੇ। ਇਹ ਦੁਬਾਰਾ ਮਾਲ ਆਪਾਂ ਇਸ ਕਰਕੇ ਰਿਪੀਟ ਤੇ ਮੰਗਾਇਆ। ਤੇ ਹੁਣ ਮੈਂ ਐਤਕੀ ਇੱਕ ਦੇ ਵਿੱਚ ਕਈ ਕਈ ਸੂਟ ਜਿਹੜੇ ਹੈਗੇ ਨੇ ਮੰਗਾਏ ਨੇ ਇੱਕ ਡਿਜ਼ਾਈਨ ਦੇ ਵਿੱਚ, ਕਿਉਂਕਿ ਫਿਰ ਮੇਰੇ ਜਿਹੜੇ ਕਸਟਮਰ ਨੇ ਦੂਰ ਦੁਰਾਡੇ ਬੈਠੇ ਨੇ, ਉਹ ਫਿਰ ਰਹਿ ਜਾਂਦੇ ਨੇਗੇ। ਤੇ ਆਪਣਾ ਮਾਲ ਦੁਬਾਰੇ ਜਿਹੜਾ ਆ ਗਿਆ। ਵੀਡੀਓ ਜਿਹੜੀ ਹੈਗੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਖਿੱਚ ਲਓ ਜੀ।
ਤੇ ਡਿਜ਼ਾਈਨ ਸਾਰੇ ਜਿਹੜੇ ਬਹੁਤ ਸੋਹਣੇ ਆਪਣੇ ਕੋਲੇ ਆਏ ਨੇ ਤੇ ਇਹਨਾਂ ਦਾ ਸਾਰਿਆਂ ਦਾ ਰੇਟ ਹੋਊਗਾ ਸਾਢੇ ਛੇ ਸੌ ਰੁਪਈਆ। ਸਾਢੇ ਛੇ ਸੌ ਰੁਪਈਏ ਦੇ ਵਿੱਚ ਤੁਹਾਨੂੰ ਜਿਹੜਾ ਮਸਲੀਨ ਦੁਪੱਟੇ ਦੇ ਨਾਲ ਸੂਟ ਜਿਹੜਾ ਮਿਲੂਗਾ ਮਠਾੜੂ ਸ਼ਾਪ ਦੇ ਉੱਤੋਂ, ਪਿੰਡ Maisar khana. ਆਹ ਲਓ ਜੀ, ਇਹ ਇਹਦਾ ਦੁਪੱਟਾ ਆ ਗਿਆ। ਦੁਪੱਟਿਆਂ ਦਾ ਸਾਈਜ਼ ਤੁਹਾਨੂੰ ਦੱਸਿਆ ਵੀ ਸਾਰਿਆਂ ਦਾ ਢਾਈ ਮੀਟਰ ਸਾਈਜ਼ ਜਿਹੜਾ ਦੁਪੱਟਿਆਂ ਦਾ ਹੋਊਗਾ। ਤੇ ਜਿਹੜਾ ਤੁਹਾਨੂੰ ਇਹ ਕੱਪੜਾ ਮਿਲੂਗਾ ਨਾਲ, ਇਹ ਪਾਕਿਸਤਾਨੀ cotton ਹੈਗੀ, ਬਹੁਤ ਹੀ ਪਿਆਰਾ ਇੱਕ ਪ੍ਰੀਮੀਅਮ ਕੱਪੜਾ ਹੈ। ਜਿਹੜਾ ਕੱਪੜਾ ਹੈਗਾ ਬਹੁਤ ਸੌਫਟ ਵਾਲਾ ਹੈ, ਪੋਲਾ ਪੋਲਾ ਕੱਪੜਾ, ਇਦਾਂ ਤੁਸੀਂ ਫੀਲ ਕਰਕੇ ਦੇਖੋਗੇ ਨਾ, ਤੇ ਨਾ ਇਹ ਤੇ ਬੁਰ ਨਾ ਰੰਗ ਦੀ ਕੋਈ ਵੀ ਸ਼ਿਕਾਇਤ ਨਹੀਂ ਆਉਂਦੀ। ਬਹੁਤ ਹੀ ਪਿਆਰਾ ਕੱਪੜਾ ਹੈ। ਇਸ ਤਰ੍ਹਾਂ ਦੇ ਇਹਦੇ ਤੁਹਾਨੂੰ ਮਿਲ ਜਾਣਗੇ ਡਿਜ਼ਾਈਨ। ਇੱਕ ਦੇ ਇੱਕ ਸ਼ੂਟ ਦੇ ਵਿੱਚ ਤੁਸੀਂ ਕਿੰਨੇ ਕਿੰਨੇ ਸ਼ੂਟ ਮਰਜ਼ੀ, ਜਿਵੇਂ ਤੁਹਾਡੀ ਮਰਜ਼ੀ ਹੈ, ਤੁਸੀਂ ਲੈ ਸਕਦੇ ਹੋ। ਖੋਲਦਿਆ ਕਰੋ ਆਹ ਪੈਕਟ ਜਿਹਾ। ਆਹ ਲਓ ਜੀ, ਇਹ ਲਾਈਨਿੰਗ ਤਾਂ ਗਰਮੀ ਵਾਲਾ ਕੱਪੜਾ, ਇਹਦੇ ਲੋੜ ਹੈ ਹੀ ਨਹੀਂ ਕੋਈ, ਕਿਉਂਕਿ ਕੱਪੜਾ ਹੀ ਇਹ ਗਰਮੀ ਵਾਲਾ ਸਾਰਾ ਬਹੁਤ ਹੀ ਸੋਹਣਾ ਕੱਪੜਾ ਇਹਦਾ, ਕੁਆਲਿਟੀ ਵੀ ਇਹਦੀ ਟੌਪ ਦੀ ਹੈ। ਤੇ ਇਸੇ ਨੰਬਰ ਤੇ ਮੇਰੇ WhatsApp ਚੱਲਦਾ, ਸਕਰੀਨਸ਼ਾਟ ਮਾਰ ਕੇ ਆਨਲਾਈਨ ਦਾ ਕੰਮ ਜਿਹੜਾ ਅਸੀਂ ਕਰ ਦਿਆਂਗੇ ਤੇ ਤੁਸੀਂ ਸੂਟ ਨੂੰ ਜਦੋਂ ਮਰਜ਼ੀ ਬਾਏ ਕਰ ਸਕਦੇ ਹੋ। ਸਟਾਰਟਿੰਗ ਸਾਡੀ ਦੋ ਸੂਟਾਂ ਤੋਂ ਹੈ, ਦੋ ਸੂਟ ਅਸੀਂ ਭੇਜਦੇ ਹੁੰਨੇ ਆ ਤੇ ਬਾਕੀ ਤੁਹਾਡੀ ਆਪਣੀ ਚੁਆਇਸ ਹੋਊਗੀ ਤੁਸੀਂ ਕਿੰਨਾ ਮਾਲ ਮੰਗਾਉਣਾ ਹੈ। ਬਹੁਤ ਸਾਰੇ ਕਸਟਮਰ ਮੇਰੇ ਨਾਲ ਜੁੜੇ ਹੋਏ ਆ, ਉਹਨਾਂ ਦਾ ਧੰਨਵਾਦ ਕਰਦੇ ਆ ਤਹਿ ਦਿਲੋਂ, ਕਿਉਂਕਿ ਸਾਡੇ ਤੇ ਵਿਸ਼ਵਾਸ ਕਰਦੇ ਆ। ਆਹ ਲਓ ਜੀ, ਇਹ ਜਿਹੜੇ ਡਿਜ਼ਾਈਨ ਆਪਣੇ ਕੋਲੇ ਆਏ ਆ ਸਾਰੇ, ਅੱਜ ਕਈ ਡਿਜ਼ਾਈਨ ਆਏ ਆ, ਸਾਰੇ ਆਪਾਂ ਡਿਜ਼ਾਈਨ ਤੁਹਾਡੇ ਰੂਬਰੂ ਕਰਾਂਗੇ। ਆਹ ਲਓ ਜੀ, ਇਹ ਇਹਦਾ ਦੁਪੱਟਾ ਸੀਗਾ ਤੇ ਇਹਦਾ ਪ੍ਰਿੰਟ ਮੈਂ ਸੂਟ ਦਾ ਤੁਹਾਨੂੰ ਦਿੰਨੀ ਆ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਆਹ ਲਓ ਜੀ, ਇਹਦਾ ਪੰਜ ਮੀਟਰ ਆਲ ਓਵਰ ਕੱਪੜਾ ਮਿਲੂਗਾ, ਪਿਓਰ ਪਾਕਿਸਤਾਨੀ cotton ਦਾ ਕੱਪੜਾ, ਬਹੁਤ ਹੀ ਕੰਫਰਟੇਬਲ ਰਹੂਗਾ ਕੱਪੜਾ, ਬਹੁਤ ਪਿਆਰਾ ਹੈਗਾ। ਤੇ ਇੱਕ ਦੇ ਵਿੱਚ ਤੁਹਾਨੂੰ ਕਈ ਕਈ ਸੂਟ, ਤੁਸੀਂ ਦੋ ਸੂਟ, ਚਾਰ ਸੂਟ, ਜਿਵੇਂ ਦਰਾਣੀਆਂ ਜਠਾਣੀਆਂ ਅੱਜ ਕੱਲ੍ਹ ਇੱਕ ਕਰੇਜ ਹੈ, ਮਾਵਾਂ ਧੀਆਂ ਵੀ ਇੱਕੋ ਜਿਹੇ ਸੂਟ ਜਿਹੜੇ ਹੈਗੇ ਨੇ ਪਾਉਂਦੀਆਂ ਨੇ। ਤੇ ਤੁਸੀਂ ਸਾਡੇ ਕੋਲੋਂ ਇੱਕ ਨਾਲ ਦੇ ਕਿੰਨੇ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋਗੇ। ਬਸ ਆ ਮੈਨੂੰ ਫੜਾ ਦੇ। ਆਹ ਲਓ ਜੀ, ਅਗਲਾ ਡਿਜ਼ਾਈਨ ਵੀ ਬਹੁਤ ਸੋਹਣਾ। ਸਾਰੇ ਡਿਜ਼ਾਈਨ ਜਿਹੜੇ ਇਹਦੇ ਨੇ ਬਹੁਤ ਸੋਹਣੇ ਡਿਜ਼ਾਈਨ ਨੇਗੇ, ਬਹੁਤ ਪਿਆਰੇ ਨੇਗੇ ਤੇ ਸਾਰਿਆਂ ਨਾਲ ਦੁਪੱਟਿਆਂ ਦੇ ਸਾਈਜ਼ ਵੀ ਪੂਰੇ ਖੁੱਲੇ ਨੇਗੇ ਤੇ ਰੇਟ ਵੀ ਇਹਨਾਂ ਦਾ ਕੁਛ ਨਹੀਂ, ਸਾਢੇ ਛੇ ਸੌ ਰੁਪਏ ਤੁਹਾਨੂੰ ਸੂਟ ਮਿਲੂਗਾ ਮਸਲੀਨ ਦੇ ਦੁਪੱਟੇ ਨਾਲ। ਆਹ ਲਓ ਜੀ, ਇਹ ਇਹਦਾ ਸੀਗਾ ਦੁਪੱਟਾ, ਬਹੁਤ ਪਿਆਰਾ, ਜਿਨ੍ਹਾਂ ਦੇ ਕਲਰ ਡਿਜ਼ਾਈਨ ਵੀ ਜਿਹੜੇ ਬਹੁਤ ਗੁੱਡ ਨੇਗੇ, ਸੂਟ ਨਹੀਂ ਛੱਡਣ ਵਾਲੇ। ਬਸ ਤੇ ਲੱਗਦਾ ਕਿਰਾਇਆ ਤੇ ਰੰਗ ਤੁਹਾਨੂੰ ਪਤਾ ਹੈ ਵੀ ਜਿਹੜੇ ਮਿਸਤਰੀਆਂ ਦੀ ਦੁਕਾਨ ਮਠਾੜੂ ਸ਼ਾਪ ਹੈ, ਉਹਦੇ ਉੱਤੋਂ ਰੰਗ ਕਲਰ ਦੀ ਫੁੱਲ ਗਾਰੰਟੀ ਹੁੰਦੀ ਹੈ। ਇੱਟ ਵਰਗੇ ਰੰਗ ਤੁਹਾਨੂੰ ਮਿਲਣਗੇ ਪੱਕੇ ਜਮਾਂ। ਆਹ ਲਓ ਜੀ, ਇਸ ਇਸ ਦੇ ਮੈਂ ਤੁਹਾਨੂੰ ਕਲਰ ਦੇ ਦਿੰਦੀ ਹਾਂ। ਕਲਰ ਜਿਹੜੇ ਹੈਗੇ ਨੇ ਬਹੁਤ ਹੀ ਸੋਹਣੇ ਨੇ ਸਾਰੇ ਡਿਜ਼ਾਈਨ ਵੀ ਇੱਕ ਆਪਾਂ ਬਹੁਤ ਚੁਆਇਸ ਨਾਲ ਲੈ ਕੇ ਆਉਂਦੇ ਆ ਕਿਉਂਕਿ। ਆਹ ਲਓ ਜੀ, ਇਹ ਇਹਦੇ ਸੀਗੇ ਕਲਰ, ਕਲਰ ਬਹੁਤ ਪਿਆਰੇ ਨੇਗੇ। ਆਹ ਲਓ, ਖਿੱਚ ਲਓ ਪਹਿਲਾਂ।
ਆਹ ਲਓ ਜੀ, ਇਹ ਆ ਇਹ ਆ ਗਿਆ ਆਪਣਾ, ਇਹ ਵੀ ਡਿਜ਼ਾਈਨ ਜਿਹੜਾ ਹੈਗਾ ਸਿਲੈਕਟਡ ਡਿਜ਼ਾਈਨ ਹੈ, ਬਹੁਤ ਪਿਆਰਾ ਇਹ ਵੀ। ਆਹ ਲਓ ਜੀ, ਫੜੇ ਹੋਏ ਇਧਰ ਸਹੀ ਕਰਕੇ। ਆਹ ਲਓ ਜੀ, ਸਾਰੇ ਡਿਜ਼ਾਈਨ ਜਿਹੜੇ ਹੈਗੇ ਨੇਗੇ ਨਾ, ਬਹੁਤ ਪਿਆਰੇ ਡਿਜ਼ਾਈਨ ਨੇ, ਡਿਜੀਟਲ ਪ੍ਰਿੰਟ ਆ ਸਾਰਿਆਂ ਦਾ। ਤੇ ਇਹਨਾਂ ਦਾ ਰੇਟ ਸਿਰਫ ਸਾਢੇ ਛੇ ਸੌ ਰੁਪਈਆ, ਸਾਢੇ ਛੇ ਸੌ ਦੇ ਵਿੱਚ ਤੁਹਾਨੂੰ ਸੂਟ ਜਿਹੜਾ ਅੱਜ ਮਿਲੂਗਾ। ਤੇ ਇਹ ਤੁਸੀਂ ਜਦੋਂ ਵੀ ਮੇਰੇ ਕੋਲੇ ਸੂਟ ਹੁਣ ਆਏ ਨੇ, ਤੁਸੀਂ ਫਟਾਫਟ ਦੁਕਾਨ, ਜਿਹੜੇ ਦੁਕਾਨਦਾਰ ਭਰਾ ਨੇ ਉਹ ਵੀ ਫਟਾਫਟ ਵਿਜ਼ਿਟ ਕਰਨ, ਤੇ ਜਿਹੜੇ ਪੜਤੇ, ਕਿਉਂਕਿ ਪੜਤੇ ਦੇ ਸੌਦੇ ਨੇ ਇਹ, ਤੇ ਸਾਰੇ ਭੈਣ ਭਰਾਵਾਂ ਨੂੰ ਬਹੁਤ ਹੀ ਪੜਤਾ ਲੱਗਣਾ ਹੈ। ਸਾਢੇ ਛੇ ਸੌ ਦੇ ਵਿੱਚ ਮਸਲੀਨ ਦੁਪੱਟਾ, ਕਮਾਲ ਦੀ ਗੱਲ ਹੈ, ਮਸਲੀਨ ਦੁਪੱਟਾ ਸਾਢੇ ਛੇ ਸੌ ਦੇ ਵਿੱਚ ਤੁਹਾਨੂੰ ਮਿਲੂਗਾ। ਤੇ ਖਿੱਚ ਲਓ, ਆਹ ਖਿੱਚ ਲਓ। ਆਹ ਲਓ ਜੀ, ਇਹਦੇ ਜਿੰਨੇ ਵੀ ਡਿਜ਼ਾਈਨ ਨੇ ਨਾ, ਬਹੁਤ ਸੋਹਣੇ ਡਿਜ਼ਾਈਨ ਨੇ, ਇੱਕ ਵੀ ਡਿਜ਼ਾਈਨ ਛੱਡਣ ਵਾਲਾ ਨਹੀਂਗਾ। ਤੇ ਡਿਜ਼ਾਈਨ ਜਿਹੜੇ ਅੱਜ ਦੇ ਆਏ ਨੇ ਬਹੁਤ ਪਿਆਰੇ ਨੇ, ਤੇ ਜਿਹੜੀ ਅੱਜ ਦੀ ਵੀਡੀਓ ਉਹ ਵੀ ਆਪਾਂ ਬਹੁਤ ਸੋਹਣੇ ਤਰੀਕੇ ਨਾਲ ਬਣਾ ਰਹੇ ਹਾਂ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਤੁਹਾਡਾ ਧੰਨਵਾਦ ਹੋਊਗਾ। ਆਹ ਲਓ ਜੀ, ਇਹਦਾ ਦੁਪੱਟਾ ਹੈ, ਪੂਰਾ ਖੁੱਲਾ ਸਾਈਜ਼ ਹੈ, ਤੇ ਸੂਟਾਂ ਦੇ ਜਿਹੜੇ ਰੰਗ ਨੇ ਨਾ, ਕਿਆ ਬਾਤ ਹੈ। ਇਹ ਆ ਲਓ ਜੀ, ਇਹ ਇਸ ਦਾ ਸੀਗਾ ਪੰਜ ਮੀਟਰ ਆਲ ਓਵਰ ਸ਼ੂਟ, ਤੇ ਇਹਦੇ ਤੁਹਾਨੂੰ ਮੈਂ ਕਲਰ ਦੇ ਦਿੰਨੀ ਆ, ਤੁਸੀਂ ਜਿੰਨੇ ਮਰਜ਼ੀ ਸੂਟ ਮੇਰੇ ਕੋਲੋਂ ਬਾਈ ਕਰ ਸਕਦੇ ਹੋ। ਆ ਲਓ ਜੀ, ਇਹਦੇ ਜਿਹੜੇ ਡਿਜ਼ਾਈਨ ਨੇ ਨਾ, ਐਤਕੀ ਬਹੁਤ ਸੋਹਣੇ ਡਿਜ਼ਾਈਨ ਆਏ ਨੇ, ਡਿਜ਼ਾਈਨ ਪਹਿਲਾਂ ਨਾਲੋਂ ਵੀ ਬਹੁਤ ਗੁੱਡ ਡਿਜ਼ਾਈਨ ਨੇ, ਬਹੁਤ ਪਿਆਰੇ ਡਿਜ਼ਾਈਨ ਆਏ ਨੇ। ਤੇ ਜਿਹੜੇ ਇਹਨਾਂ ਦੇ ਕਲਰ ਕੰਬੀਨੇਸ਼ਨ ਨੇ ਉਹਨਾਂ ਦਾ ਵੀ ਕਿਆ ਬਾਤ ਹੀ ਹੈ, ਬਹੁਤ ਸੋਹਣੇ ਹੈਗੇ ਨੇ। ਕੱਪੜਾ ਜਿਹੜਾ ਇਹਨਾਂ ਦਾ ਹੈਗਾ ਹੈ ਮਲਾਈ ਵਰਗਾ ਕੱਪੜਾ, ਬਹੁਤ ਸੋਹਣਾ, ਤੇ ਐਦਾਂ ਨਹੀਂ ਹੈਗਾ ਵੀ ਕੱਪੜਾ ਤੁਹਾਡੇ ਪਿੰਡੇ ਨੂੰ ਖਾਊਗਾ, ਕਿਉਂਕਿ ਗਰਮੀ ਦਾ ਸੀਜ਼ਨ ਹੈ। ਤੇ ਆਹ ਲਓ ਜੀ, ਆਹ ਲਓ ਜੀ, ਇਹਦੇ ਵਿੱਚ ਤੁਸੀਂ ਸਾਡੇ ਕੋਲੋਂ sale ਕਰਨ ਵਾਸਤੇ ਮਾਲ ਵੀ ਲੈ ਸਕਦੇ ਹੋਗੇ, ਤੇ ਆਪਦੇ ਤੁਸੀਂ ਡੇਲੀ ਵੀਅਰ ਪਾਉਣ ਵਾਸਤੇ ਵੀ ਤੁਸੀਂ ਸੂਟ ਨੂੰ ਸਾਡੇ ਕੋਲੋਂ ਬਾਈ ਕਰ ਸਕਦੇ ਹੋਗੇ। ਜਿਹੜੇ ਭੈਣ ਭਰਾ ਵਿਜ਼ਿਟ ਕਰਨਾ ਚਾਹੁੰਦੇ ਨੇ ਉਹ ਆਪਣੀ ਦੁਕਾਨ ਤੇ ਖੁਦ ਆਉਣ, ਤੇ ਜਿਨ੍ਹਾਂ ਨੇ ਆਨਲਾਈਨ ਮੰਗਾਉਣਾ ਹੈ, ਕਿਉਂਕਿ ਜਿਨ੍ਹਾਂ ਦਾ ਅਸੀਂ ਮਾਲ ਸ਼ੁਰੂ ਤੋਂ ਭੇਜਦੇ ਹਾਂ ਉਹਨਾਂ ਨੂੰ ਸਾਡੇ ਤੇ ਵਿਸ਼ਵਾਸ ਹੈ, ਤੇ ਉਹ ਆਪਣਾ ਆਨਲਾਈਨ ਮਾਲ ਨੂੰ ਫਟਾਫਟ ਸਾਡੇ ਸਕਰੀਨਸ਼ਾਟ ਭੇਜ ਕੇ ਇਸੇ ਨੰਬਰ ਤੇ। ਆਹ ਲਓ ਜੀ, ਫੜੋਗੇ ਨਹੀਂ? ਆਹ ਲਓ ਜੀ, ਇਹ ਜਿਹੜਾ ਕਲਰ ਹੈਗਾ ਇਹ ਵੀ ਕਲਰ ਬਹੁਤ ਪਿਆਰਾ ਹੈਗਾ, ਟਿਕਟਾਂ ਜੀਆਂ ਦਾ ਜਿਹੜਾ ਇਹਦਾ ਬਣਿਆ ਹੋਇਆ, ਬਹੁਤ ਸੋਹਣਾ ਦੁਪੱਟਾ ਇਹਦਾ, ਤੇ ਸੂਟ ਦਾ ਵੀ ਕਿਆ ਬਾਤ ਹੈ, ਬਹੁਤ ਸੋਹਣਾ ਸੂਟ ਹੈ ਇਹ। ਆਹ ਲਓ ਜੀ, ਸਾਰਿਆਂ ਦੇ ਜਿਹੜੇ ਡਿਜ਼ਾਈਨ ਨੇ ਨਾ, ਉਹ ਡਿਜੀਟਲ ਪ੍ਰਿੰਟ ਨੇ, ਬਹੁਤ ਪਿਆਰੇ। ਜਿਹੜੇ ਸੂਟ ਸਾਰੇ ਆਪਣੇ ਕੋਲੇ ਇੱਕ 'ਚ ਕਿੰਨੇ ਕਿੰਨੇ ਆਏ ਨੇ, ਉਹ ਵੀ ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾਉਂਗੀ। ਜਿਹੜੇ ਕਈ ਵਾਰੀ ਸਿੰਗਲ ਸਿੰਗਲ ਪੀਸ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਲਓ ਜੀ, ਆਹ ਜਿਹੜਾ ਡਿਜ਼ਾਈਨ ਆ, ਬਹੁਤ ਸੋਹਣਾ ਡਿਜ਼ਾਈਨ ਆ। ਆਹ ਡਿਜ਼ਾਈਨ ਪਹਿਲਾਂ ਵੀ ਆਇਆ ਸੀ ਹਨਾ, ਫਟਾਫਟ ਵਿਕ ਗਿਆ ਸੀ। ਆਹ ਲਓ, ਆਹ ਲਓ ਜੀ, ਦੁਪੱਟਿਆਂ ਦੀ ਤਾਂ ਕੋਈ ਕਮੀ ਨਹੀਂ ਤੇ ਕੋਈ ਲੇਖਾ ਜੋਖਾ ਵੀ ਨਹੀਂ। ਇੰਨੇ ਸੋਹਣੇ ਇਹਨਾਂ ਨਾਲ ਹੈਗੇ ਨੇ ਦੁਪੱਟੇ ਜਿਹੜੇ, ਮਤਲਬ ਬਹੁਤ ਖੁੱਲੇ ਸਾਈਜ਼ ਨੇ ਤੇ ਹਲਕਾ ਹਲਕਾ ਦੁਪੱਟਾ, ਇਦਾਂ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਲਏ ਦਾ। ਆਹ ਲਓ ਜੀ, ਇਹਦਾ ਸੀਗਾ ਸ਼ੂਟ ਜਿਹੜਾ ਆਲ ਓਵਰ ਪੰਜ ਮੀਟਰ ਤੇ ਆਹ ਲਓ ਜੀ, ਖਿੱਚ ਲਓ। ਆਹ ਲਓ ਜੀ, ਹੁਣ ਆਪਣੇ ਕੋਲੇ ਆ ਗਏ ਨੇ। ਇਹ ਸੀਗੇ ਆਪਣੇ ਕੋਲੇ ਖਾਸੇ ਖਾਸੇ ਸੂਟ ਇੱਕ ਇੱਕ ਡਿਜ਼ਾਈਨਾਂ ਦੇ, ਇੱਕ ਇੱਕ ਡਿਜ਼ਾਈਨ ਦੇ ਵਿੱਚ ਆਏ। ਬਾਕੀ ਜਿਹੜੇ ਆਪਣੇ ਕੋਲੇ ਇੱਕ ਜਾਂ ਦੋ ਸੂਟ ਆਏ ਨੇ, ਆਪਾਂ ਉਹ ਵੀ ਦੇਖਦੇ ਹਾਂ। ਆਹ ਲਓ ਜੀ, ਆਹ ਫੜਿਓ। ਇਹ ਖੋਲ ਕੇ ਸਾਨੂੰ ਇਦਾਂ ਅਸੀਂ ਦਿਖਾਉਂਦੇ ਹੁੰਦੇ ਹਾਂ, ਕਿਉਂਕਿ ਮੈਂ ਹਰ ਵੀਡੀਓ ਦੇ ਵਿੱਚ ਦੱਸਦੀ ਹੁੰਦੀ ਹਾਂ, ਸਾਡਾ ਜਿਹੜਾ ਆਨਲਾਈਨ ਵਾਲਾ ਕਸਟਮਰ ਹੈ ਉਹ ਸਾਡਾ ਬਹੁਤ ਦੂਰ ਤੱਕ ਬੈਠਾ ਹੈ ਤੇ ਉਹਨਾਂ ਨੂੰ ਖੋਲ ਕੇ ਡਿਜ਼ਾਈਨ, ਕਲਰ ਦਾ, ਰੰਗ ਦਾ ਪਤਾ ਲੱਗ ਜਾਂਦਾ ਵੀ ਕਿੱਦਾਂ ਦੇ ਡਿਜ਼ਾਈਨ ਜਿਹੜੇ ਆਪਣੇ ਕੋਲੇ ਦੁਬਾਰੇ ਰਿਪੀਟ ਤੇ ਆਏ ਨੇ ਜਾਂ ਕੋਈ ਨਿਊ ਕਲੈਕਸ਼ਨ ਆਈ ਹੈ। ਖਿੱਚ ਲਓ। ਆ ਲਓ ਜੀ, ਇਹ ਵਾਲੇ ਸੂਟ ਸੀਗੇ ਸਿੰਗਲ ਸਿੰਗਲ ਆਪਣੇ ਕੋਲੇ। ਇਹ ਇਹ ਮਤਲਬ ਦੋ, ਇਹ ਇਹਦੇ ਵਿੱਚ ਦੋ ਕਲਰ ਨੇਗੇ ਜਿਹੜੇ ਸਿੰਗਲ ਨੇ। ਮੈਂ ਤੁਹਾਨੂੰ ਸਿੰਗਲ ਪੀਸ ਵੀ ਦੱਸ ਦਿਆ ਕਰੂੰ ਵੀ ਇਹ ਵਾਲਾ ਸਿੰਗਲ ਪੀਸ ਹੈ। ਆ ਲਓ ਜੀ, ਇਹਦੇ ਵਿੱਚ ਤੁਹਾਨੂੰ ਦੋ ਪੀਸ ਮਿਲਣਗੇ, ਇੱਕ ਕਲਰ ਦੇ ਵਿੱਚ ਦੋ ਪੀਸ ਜਿਹੜੇ ਤੁਹਾਨੂੰ ਮਿਲਣਗੇ। ਇਹ ਬਹੁਤ ਸੋਹਣਾ ਇਹਦਾ ਕੰਟਰਾਸਟ ਕੰਬੀਨੇਸ਼ਨ ਹੈਗਾ। ਇਹ ਦੋ ਪੀਸ ਤੁਹਾਨੂੰ ਇਸ ਕਲਰ ਦੇ ਵਿੱਚ ਮਿਲਣਗੇ ਤੇ ਬਾਕੀ ਖਿੱਚ ਲਓ। ਆਹ ਲਓ ਜੀ, ਬਾਕੀ ਜਿਹੜਾ ਕੋਈ ਸਿੰਗਲ ਹੋਇਆ ਆਪਾਂ ਸਿੰਗਲ ਵੀ ਤੁਹਾਨੂੰ ਦੱਸ ਦਿਆ ਕਰਾਂਗੇ, ਕਿਉਂਕਿ ਰੰਗ ਸਾਰੇ ਸੋਹਣੇ ਨੇ ਤੇ ਇਹਨਾਂ ਦੀ ਰੰਗਾਂ ਦੀ ਬਹੁਤ ਕਮਾਲ ਹੈ। ਇਹ ਮਹਿੰਦੀ ਕਲਰ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਆ ਗਿਆ ਜਿਹੜਾ, ਬਹੁਤ ਪਿਆਰੀ ਲੁੱਕ ਹੈ ਇਹਦੀ। ਆਹ ਲਓ ਜੀ, ਆਹ ਲਓ ਜੀ, ਆਹ ਉਸੇ ਡਿਜ਼ਾਈਨ ਦੇ ਵਿੱਚ ਥੋੜਾ ਜਿਹਾ ਕਲਰ ਫਰਕ ਨਾਲ ਆ ਗਿਆ। ਇਹਦੇ ਵਿੱਚ ਤੁਹਾਨੂੰ ਜਿਹੜੇ ਹੈਗੇ ਨੇ ਦੋ ਸੂਟ ਮਿਲਣਗੇ। ਦੁਪੱਟਾ ਬਹੁਤ ਸਾਰਿਆਂ ਦਾ ਸੋਹਣਾ ਹੈਗਾ। ਇਹ ਆ ਲਓ, ਜਿਹੜੇ ਸਿੰਗਲ ਸਿੰਗਲ ਨੇ ਮੈਂ ਤੁਹਾਡੇ ਇਦਾਂ ਹੀ ਰੱਖ ਦਿੰਦੀ ਹਾਂ, ਕਿਉਂਕਿ ਆਪਣੇ ਕੋਲ ਹੋਰ ਵੀ ਮਾਲ ਪਿਆ, ਆਪਣੀ ਵੀਡੀਓ ਜਿਹੜੀ ਹੈਗੀ ਹੈ ਲੰਬੀ ਬਣ ਜੂਗੀ। ਆ ਲਓ ਜੀ, ਇਹ ਸਾਰੇ ਕਲਰ ਜਿਹੜੇ ਅਲੱਗ-ਅਲੱਗ ਸਿੰਗਲ ਸਿੰਗਲ ਸੂਟ ਨੇ, ਉਹਨਾਂ ਦਾ ਜਿਹੜਾ ਤੁਹਾਨੂੰ ਮੈਂ ਇਹ ਜਿਹੜਾ ਹੈਗਾ ਦਿਖਾਇਆ। ਆ ਲਓ ਜੀ, ਆਹ ਲਵੈਂਡਰ ਸ਼ੇਡ ਨਾਲ ਕੰਟਰਾਸਟ ਕੰਬੀਨੇਸ਼ਨ ਆ ਗਿਆ।
ਜਿਵੇਂ ਵਿਆਹ ਪਾਰਟੀ ਹੈ, ਆਪਣੇ ਕਿਸੇ ਨੂੰ ਦੇਣਾ ਲੈਣਾ ਸੂਟ, ਕਿਉਂਕਿ ਅਗਲਾ ਖੁਸ਼ ਹੋ ਕੇ ਹੰਢਾਊਗਾ। ਕੱਪੜਾ ਬਹੁਤ ਸੋਹਣਾ ਹੈ ਤੇ ਰੇਟ ਵੀ ਇਹਨਾਂ ਦੇ ਬਹੁਤ ਵਾਜਬ ਨੇ। ਆ ਲਓ ਜੀ, ਖਿੱਚ ਲਓ ਇਹ। ਇੱਕ ਆਪਣੇ ਕੋਲੇ ਹੋਰ ਬਹੁਤ ਹੀ ਵਾਜਬ ਰੇਟਾਂ ਤੇ ਬਹੁਤ ਸੋਹਣਾ ਮਾਲ ਆਇਆ ਜਿਹੜਾ, ਜਿਹਦੇ ਨਾਲ ਪਿਓਰ cotton ਦਾ ਦੁਪੱਟਾ ਹੈ, ਤੇ ਉਹ ਸੂਟ ਵੀ ਆਪਾਂ ਦੇਖਦੇ ਹਾਂ। ਉਹ ਵੀ ਆਪਣੇ ਕੋਲੇ ਕਾਫੀ ਸੂਟ ਆਏ ਨੇ। ਇਹਨਾਂ ਦਾ ਰੇਟ ਜਿਹੜਾ ਹੈਗਾ ਬਹੁਤ ਘੱਟ ਹੈ। ਪੰਜ ਮੀਟਰ ਆਲ ਓਵਰ ਕੱਪੜਾ ਦੇਵਾਂਗੇ ਤੁਹਾਨੂੰ, ਤੇ ਇਹਦੇ ਵਿੱਚ ਜਿਹੜੇ ਕਲਰ ਕੰਬੀਨੇਸ਼ਨ ਆ ਉਹ ਵੀ ਬਹੁਤ ਪਿਆਰੇ ਨੇਗੇ। ਆਪਾਂ ਇੱਕ ਸੂਟ ਨੂੰ ਜਿਹੜਾ ਖੋਲ ਕੇ ਦੇਖਦੇ ਹਾਂ ਵੀ ਇਹਦੇ ਨਾਲ ਦੁਪੱਟਾ ਬਹੁਤ ਸੋਹਣਾ ਹੈਗਾ। cotton ਦਾ ਸੂਟ ਹੈ, ਪਿਓਰ cotton ਦਾ। ਇਹ ਮੈਂ ਤੁਹਾਨੂੰ ਇੱਕੋ ਹੀ ਸੂਟ ਦਿਖਾਉਂਗੀ, ਬਾਕੀ ਆਪਾਂ ਅਗਲੀ ਵੀਡੀਓ 'ਚ ਦੇਵਾਂਗੇ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ, ਫਿਰ ਜੀ ਅੱਕ ਜਾਂਦਾ ਦੇਖਦੇ ਦੇਖਦਿਆਂ ਦਾ। ਆਹ ਮਾੜਾ ਜਿਹਾ ਫੜਿਓ ਮਾੜਾ ਜਿਹਾ। ਆ ਲਓ ਜੀ, ਇਹਨਾਂ ਨਾਲ ਦੁਪੱਟਾ ਜਿਹੜਾ ਹੈਗਾ ਪਿਓਰ cotton ਦਾ ਦੁਪੱਟਾ ਹੈ, ਤੇ ਪਿਓਰ cotton ਦਾ ਪੰਜ ਮੀਟਰ ਆਲ ਓਵਰ ਤੁਹਾਨੂੰ ਕੱਪੜਾ ਮਿਲੂਗਾ, ਤੇ ਜਿਹੜਾ ਕੱਪੜਾ ਇੱਕ ਬਹੁਤ ਹੀ ਅੱਛੀ ਕੁਆਲਿਟੀ ਦਾ ਹੋਊਗਾ। ਤੇ ਇਹ ਪੰਜ ਮੀਟਰ ਆਲ ਓਵਰ ਤੁਹਾਨੂੰ ਕੱਪੜਾ ਮਿਲੂ ਪਿਓਰ cotton ਦਾ, ਤੇ ਰੇਟ ਸਿਰਫ ਇਹਦਾ ਚਾਰ ਸੌ ਰੁਪਿਆ ਰੇਟ ਹੈ ਸੂਟ ਦਾ। ਇਹਦੇ ਵਿੱਚ ਜਿਹੜੇ ਕਲਰ ਕੰਬੀਨੇਸ਼ਨ ਨੇ ਆਪਣੇ ਕੋਲੇ ਇਦਾਂ ਬਹੁਤ ਸੋਹਣੇ ਡਿਜ਼ਾਈਨ ਆਏ ਪਏ ਆ, ਆਪਾਂ ਅਗਲੀ ਵੀਡੀਓ 'ਚ ਦੇਵਾਂਗੇ। ਤੇ ਜਿਨ੍ਹਾਂ ਨੇ sale ਕਰਨ ਵਾਸਤੇ ਲੈਣੇ ਆ, ਉਹਨਾਂ ਨੂੰ ਹੋਰ ਵੀ ਮਾਲ ਜਿਹੜਾ ਇਹ ਪਰਤੇ ਨਾਲ ਲੱਗੂਗਾ। ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਆਪਾਂ ਫੇਰ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਫੇਰ ਆਪਾਂ ਹਾਜ਼ਰ ਹੋਵਾਂਗੇ ਨਿਊ ਨਿਊ ਡਿਜ਼ਾਈਨ, ਨਵੀਂ ਕਲੈਕਸ਼ਨ ਲੈ ਕੇ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਾਰੀਆਂ ਰਿਸ਼ਤੇਦਾਰੀਆਂ ਭੇਜਿਆ ਕਰੋ। ਸਸਤੇ ਸਸਤੇ ਸੂਟ ਲੈਣ ਲਈ ਤੁਸੀਂ ਮਠਾੜੂ ਸ਼ਾਪ ਤੇ ਪਹੁੰਚਿਆ ਕਰੋ। ਤੇ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।